ਸੂਬੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸੀ ਪਾਰਟੀਆਂ ਵਿੱਚ ਨਾਰਾਜ਼ ਆਗੂਆਂ ਨੂੰ ਪ੍ਰਵਾਨ ਕਰਨ ਦਾ ਸਿਲਸਿਲਾ ਜਾਰੀ ਹੈ, ਜਿਸ ਦੇ ਇੱਕ ਹਿੱਸੇ ਵਜੋਂ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਬੈਗੋਵਾਲ ਸੰਤ ਪ੍ਰੇਮ ਸਿੰਘ ਮੁਰਾਰੇ ਵਾਲਿਆਂ ਦੇ ਡੇਰੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨਾਲ ਆਪਣੇ ਗੁੱਸੇ ਦਾ ਪ੍ਰਗਟਾਵਾ ਕੀਤਾ। ਪਾਰਟੀ ਨੇ ਸਾਬਕਾ ਐਸਜੀਪੀਸੀ ਪ੍ਰਧਾਨ ਅਤੇ ਮਹਿਲਾ ਅਕਾਲੀ ਆਗੂ ਬੀਬੀ ਜਗੀਰ ਕੌਰ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਨਾਰਾਜ਼ਗੀ ਦੂਰ ਕਰਦਿਆਂ ਉਹਨਾਂ ਨੂੰ ਮੁੜ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਇਸ ਦੌਰਾਨ ਸੁਖਬੀਰ ਬਾਦਲ ਨੇ ਕਿਹਾ ਹੈ ਕਿ ਪੰਜਾਬ ਨੂੰ ਬਚਾਉਣ ਲਈ ਪਾਰਟੀ ਦੇ ਸਾਰੇ ਵਰਕਰ ਇਕੱਠੇ ਹੋ ਰਹੇ ਨੇ। ਇਸ ਤਹਿਤ ਪਾਰਟੀ ਦੀ ਮਜ਼ਬੂਤੀ ਲਈ ਬੀਬੀ ਜਗੀਰ ਕੌਰ ਵੀ ਪਾਰਟੀ ਦੇ ਨਾਲ ਨੇ। ਉਹਨਾਂ ਕਿਹਾ ਹੈ ਕਿ ਪੰਜਾਬ ਬਚਾਓ ਯਾਤਰਾ 'ਚ ਪੰਜਾਬ ਸਰਕਾਰ ਖਿਲਾਫ ਲੋਕਾਂ ਦਾ ਗੁੱਸਾ ਖੁੱਲ੍ਹ ਕੇ ਸਾਹਮਣੇ ਆ ਰਿਹਾ ਹੈ। ਸੁਖਬੀਰ ਬਾਦਲ ਨੇ ਪੰਜਾਬ 'ਚ ਆਪ ਦੇ ਲੋਕ ਸਭਾ ਉਮੀਦਵਾਰ ਉੱਤੇ ਚੁਟਕੀ ਲਈ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਪਹਿਲਾਂ ਭ੍ਰਸ਼ਟਾਚਾਰ ਕਰਨ ਵਾਲੇ ਮੰਤਰੀਆਂ ਨੂੰ ਹੁਣ ਉਮੀਦਵਾਰ ਬਣਾਇਆ ਗਿਆ। ਇਹ ਇਸ ਗੱਲ ਦਾ ਸੰਕੇਤ ਹੈ ਕਿ ਆਪ ਕੋਲ ਚੋਣਾਂ ਲਈ ਕੋਈ ਵੀ ਉਮੀਦਵਾਰ ਨਹੀਂ ਹੈ। ਬਾਦਲ ਨੇ ਵੀ ਕਿਹਾ ਹੈ ਕਿ ਕੇਜਰੀਵਾਲ ਬਹੁਤ ਚੁਸਤ ਵਿਅਕਤੀ ਨੇ। ਜਦੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪ ਦੀ ਜਿੱਤ ਹੋਈ ਸੀ, ਉਹਨਾਂ ਦੇ ਨਾਲ ਨਾਲ ਚੋਣਾਂ ਹੋਈਆਂ ਨੇ। ਹੁਣ ਜਦੋਂ ਪਾਰਟੀ ਹਾਰ ਰਹੀ ਹੈ ਤਾਂ ਉਹਨਾਂ ਨੇ ਇਸ ਨੂੰ ਭਗਵੰਤ ਮਾਨ ਨਾਲ ਜੋੜ ਦਿੱਤਾ ਹੈ। ਸੁਖਬੀਰ ਬਾਦਲ ਨੇ ਭਾਜਪਾ ਨਾਲ ਗੱਠਜੋੜ ਉੱਤੇ ਕੁਝ ਵੀ ਸਪਸ਼ਟ ਨਹੀਂ ਕੀਤਾ ਅਤੇ ਕਿਹਾ ਕਿ ਪੰਜਾਬ ਦੇ ਹਿੱਤ ਦੇ ਲਈ ਜੋ ਵੀ ਪਾਰਟੀ ਹੋਵੇ, ਉਹ ਇਸ ਸਮੇਂ ਉਹਨਾਂ ਦੇ ਨਾਲ ਚਰਚਾ ਦੇ ਵਿੱਚ ਨੇ। ਤੇਰਾਂ ਸੀਟਾਂ ਉੱਤੇ ਚੋਣ ਰਣਨੀਤੀ ਬਣਾ ਰਹੇ ਨੇ।
ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੈ ਤੇ ਮੈਨੂੰ ਲੱਗਦਾ ਕੱਲੀ ਪਾਰਟੀ ਹੈ ਪੰਜਾਬ 'ਚ ਜਿਹੜੀ ਯੂਨਾਈਟਿਡ ਹੈ ਤੇ ਇਕੱਠੇ ਹੋ ਕੇ ਐਜ਼ ਅ ਫੈਮਿਲੀ ਆ ਜਿਹੜੇ ਦੇਸ਼ ਦੇ ਦਿੱਲੀਓਂ ਆਈਆਂ ਪਾਰਟੀਆਂ ਦੇ ਖਿਲਾਫ ਅਸੀਂ ਲੜਾਈ ਲੜਨ ਵਾਸਤੇ ਪੂਰੇ ਹੁਣ ਪੂਰੀ ਅਸੀਂ ਸਰਗਰਮ ਹੋ ਗਏ। ਜੋ ਹਾਲਾਤ ਤੁਸੀਂ ਦੇਖੇ ਹੈ ਅੱਜ ਪੰਜਾਬ ਦੇ, ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ। ਆਪਾਂ ਨੂੰ ਐ ਜਿਹਾ ਨਲਾਇਕ ਮੁੱਖ ਮੰਤਰੀ ਮਿਲਿਆ ਹੈ। ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ। ਦੇਖੋ ਕਿੰਨਾ ਹੁਸ਼ਿਆਰ ਕੇਜਰੀਵਾਲ ਹੈ। ਪਹਿਲੇ ਇਲੈਕਸ਼ਨ ਵਿੱਚ ਜਦੋਂ ਉਹਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ, ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਉਹ ਕ੍ਰੈਡਿਟ ਆਪ ਲੈ ਗਿਆ। ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ, ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਤੇ ਹੁਣ ਸਾਰਾ ਕਹਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਊਗੀ, ਭਗਵੰਤ ਮਾਨ ਨੂੰ ਭੇਜੋ। ਦੇਖੋ ਕਿੰਨਾ ਫਰਕ ਆਈ ਸ਼ੋ ਕਰਦਾ ਕਿ ਉਹਨਾਂ ਨੇ ਆਪਣੀ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ। ਤੇ ਤੁਸੀਂ ਦੇਖ ਲਓਗੇ ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਆਊਗੀ, ਜਿਹੋ ਜਿਹੀ ਹਾਲਾਤ ਬਣੀ ਹੈ ਪੰਜਾਬ 'ਚ।
ਸਰ, ਆਮ ਆਦਮੀ ਪਾਰਟੀ ਨੇ ਅੱਠ ਕੈਂਡੀਡੇਟਾਂ ਦੇ ਨਾਮ ਅਨਾਉਂਸ ਕਰ ਦਿੱਤੇ ਗਏ ਨੇ, ਜਿਸ 'ਚ ਪੰਜ ਕੈਬਨਿਟ ਮੰਤਰੀ ਵੀ ਨੇ।
ਤੇ ਆਦਮੀ ਪਾਰਟੀ ਨੇ ਅੱਜ ਅੱਠ ਕੈਂਡੀਡੇਟ,
ਕਿਉਂਕਿ ਉਹਨਾਂ ਕੋਲੇ ਆਮ ਆਦਮੀ ਤਾਂ ਕੋਈ ਰਿਹਾ ਹੀ ਨਹੀਂ। ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ, ਆਮ ਆਦਮੀ ਨੂੰ ਮੌਕਾ ਦੇਵਾਂਗੇ। ਹੁਣ ਆਮ ਆਦਮੀ ਦੇ ਲੱਭੇ ਹੈ ਹੀ ਨਹੀਂ ਉਹਨਾਂ ਕੋਲੇ, ਸਾਰੇ ਛੱਡ ਗਏ। ਹੁਣ ਆਪਣੇ ਜਿਹੜੇ ਚਹੇਤੇ ਮੰਤਰੀ ਆ, ਜਿਹੜੇ ਲੁੱਟੀ ਜਾਂਦੇ ਆ, ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ, ਹੁਣ ਇਲੈਕਸ਼ਨ ਤੇ ਲਾਓ।
ਇਹਨਾਂ ਚੋਂ ਦੋ ਕਾਂਗਰਸ ਦੇ ਵੀ ਨੇ, ਇੱਕ ਦਾ ਬੈਕਗ੍ਰਾਉਂਡ ਕਾਂਗਰਸ ਦਾ ਹੈ, ਇੱਕ ਕਾਂਗਰਸ ਹੀ ਛੱਡ ਕੇ ਆਏ ਨੇ ਹਾਲ ਹੀ ਚ, ਇੱਕ ਕਾਮੇਡੀਅਨ ਨੇ ਉਹਨਾਂ ਚੋਂ।
ਕਿਹੜਾ?
ਇੱਕ ਕਮੇਡੀਅਨ ਹੈ ਜੀ।
ਇੱਕ ਮੈਂ ਹੋਰ ਦੱਸਾਂ, ਜਿਹੜੇ ਪਟਿਆਲੇ ਤੋਂ ਉਮੀਦਵਾਰ ਹੈ, ਉਹਨੂੰ ਤਾਂ ਤਿੰਨ ਸਾਲ ਦੀ ਸਜ਼ਾ ਹੋਈ ਪਈ ਹੈ। ਡਾਕਟਰ ਜਿਹੜਾ ਹੈਗਾ ਬਲਬੀਰ ਸਿੰਘ, ਤਿੰਨ ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ। ਸੋ ਮੈਨੂੰ ਲੱਗਦਾ ਹੈ ਉਹਨਾਂ ਨੇ ਖਹਿੜਾ ਛੁਡਾਇਆ ਕਿ ਇਹਨਾਂ ਬੰਦਿਆਂ ਤੋਂ।
सर, अरविंद Kejriwal सी ए ए को लेकर बार बार पूछ रहे हैं कि आम लोगों से पूछा जाता है कि उनकी बहू बेटियां क्या सुरक्षित है, ये
Akali Dal
ਦੇਖੋ,
पाकिस्तान से आए लोग आपके पास अगर रहते हैं, जैसे कि जैसे कनाडा का।
ਆਈ ਆਜ ਸੇ ਆ ਦੇਖੋ, ਐਂਟੀ ਸਿੱਖ ਇਹਦੀ ਕੇਜਰੀਵਾਲ ਤੇ ਐਂਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਅਹ, ਕੇਜਰੀਵਾਲ ਦੀ। ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਕਹਿ ਰਿਹਾ ਸੀ, ਜਿਹੜੇ ਆਪਣੇ ਬਹੁਤ ਭੈਣ ਭਰਾ, ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ, ਅਫਗਾਨਿਸਤਾਨ ਸੀ, ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ। ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਫੋਟ ਹੋਏ, ਕਈ ਉਦੋਂ ਛੱਡ ਕੇ ਤਕਰੀਬਨ ਦੋ ਲੱਖ ਤੱਕ ਆਪਣੇ ਸਿੱਖ ਭੈਣ ਭਰਾ ਉੱਥੇ ਸੀਗੇ ਆਪਣੇ ਅਫਗਾਨਿਸਤਾਨ 'ਚ, ਉਹ ਸਾਰੇ ਆਏ ਆ। ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਇਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਏ, ਤੇ ਅਸੀਂ ਪਾਰਲੀਮੈਂਟ ਸੀਏਏ ਦਾ ਸਪੋਰਟ ਵੀ ਕੀਤੀ, ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀਜ਼ ਉੱਥੇ ਹੈਗੀਆਂ, ਜਿਹੜੀਆਂ ਪ੍ਰੋਸੀਕਿਊਟਡ ਹੈ, ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਘੱਟ ਤੋਂ ਘੱਟ ਆਪਣਾ ਦੇਸ਼, ਕਿਉਂਕਿ ਇਹ ਵੱਡਾ ਇੱਕੋ ਹੀ ਦੇਸ਼ ਹੁੰਦਾ ਸੀ। ਤੋ ਇਸ ਕਰਕੇ ਜਿਹੜੀ ਇਹਦੀ ਸੋਚ ਹੈ ਬੜੀ ਐਂਟੀ ਪੰਜਾਬ, ਐਂਟੀ ਸਿੱਖ ਸੋਚ, ਪਹਿਲੇ ਤੋਂ ਹੀ ਪਤਾ ਸੀ ਮੈਂ ਕਿ ਕੇਜਰੀਵਾਲ ਦੀ ਹੈ, ਤੇ ਹੁਣ ਹੌਲੀ ਹੌਲੀ ਉਹ ਚੀਜ਼ਾਂ ਨੇ ਬਾਹਰ ਨਿਕਲ ਰਹੀਆਂ।
ਸੁਖਬੀਰ ਜੀ, ਸੁਖਬੀਰ ਜੀ, ਸੁਖਬੀਰ ਜੀ, ਜਿੱਦਾਂ ਬਾਕੀ ਪਾਰਟੀਆਂ ਦੀ ਲਿਸਟ ਆ ਰਹੀ ਹੈ ਉਮੀਦਵਾਰਾਂ ਦੀ, ਸ਼੍ਰੋਮਣੀ ਅਕਾਲੀ ਦਲ ਦੀ ਲਿਸਟ ਅੱਜ ਆਏਗੀ ਕਿ ਕੋਈ ਗਠਬੰਧਨ ਦੀ ਗੱਲ ਕਰ?
ਬੀਜੇਪੀ
ਹਾਲੇ ਸਾਡਾ ਤਾਂ, ਅਸੀਂ ਤਾਂ ਤੇਰਾਂ ਦੀ ਤੇਰਾਂ ਸੀਟਾਂ ਲੜ ਰਹੇ ਹਾਂ, ਤੁਸੀਂ ਆਪ ਹੀ ਦੇਖਿਆ। ਮੈਂ ਤਾਂ ਮੇਰਾ ਸਾਡੀ ਕੈਂਪੇਨ ਤਾਂ ਸ਼ੁਰੂ ਹੈ, ਪੰਜਾਬ ਬਚਾਓ ਮੋਰਚਾ ਜਿਹੜੀ ਯਾਤਰਾ ਕਰੀਏ। ਮੈਂ ਧੰਨਵਾਦ ਕਰਦਾ ਸੰਗਤ ਦਾ, ਪੰਜਾਬ ਦੇ ਲੋਕਾਂ ਦਾ, ਜਿਹੜਾ ਇੰਨਾ ਪਿਆਰ ਦੇ ਰਿਹਾ। ਤੁਸੀਂ ਰੋਜ਼ ਦੇਖੋ, ਇਹ ਜੀ ਇਹ ਜਿਹਾ ਪਿਆਰ, ਇਹ ਜਿਹਾ ਜੋਸ਼ ਮੈਂ ਆਪਣੇ ਪੱਚੀ ਸਾਲ ਦੇ ਇਤਿਹਾਸ 'ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ। ਕਿਉਂ? ਸਾਰੇ ਪੰਜਾਬੀਆਂ ਨੇ ਤੇ ਕੌਮ ਨੇ, ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ 'ਚ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ, ਅਕਾਲੀ ਦਲ ਨੇ ਹੀ ਪੰਜਾਬ ਨੂੰ ਬਿਲਡ ਕੀਤਾ ਹੈ। ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਉਹ ਆਉਂਦੀਆਂ ਸੀ, ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ। ਇੱਕ ਵੀ ਨਿਸ਼ਾਨੀ, ਤੁਸੀਂ ਮੀਡੀਆ ਵਾਲੇ ਬੈਠੇ ਹੋ, ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ, ਕੋਈ ਡਿਵੈਲਪਮੈਂਟ ਦਾ, ਕਿਸੇ ਚੀਜ਼ ਦਾ, ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਂ ਐਗਜ਼ਾਮਪਲ ਦੱਸ ਸਕਦੇ ਹੋ, ਝਾੜੂ ਵਾਲੇ ਦਾ ਕੀ ਦੱਸਣਾ?
ਤੇ ਬੀਜੇਪੀ ਦੇ ਨਾਲ ਚੱਲ ਰਹੀ ਹੈ, ਬੀਜੇਪੀ ਦੇ ਨਾਲ ਗੱਠਜੋੜ गठबंधन कब होगा?
ਹਾਂਜੀ।
कहीं ना कहीं सीट शेयरिंग को लेकर कभी अभी भी पेच फंसा हुआ है।
ਯਾਰ, ਤੁਹਾਨੂੰ ਕੀ ਟੈਨਸ਼ਨ ਹੈ? ਮੈਂ ਤਾਂ ਆਪ ਹੈਰਾਨ ਹੈ। ਕਹਿੰਦੇ ਜੀ ਤਿੰਨ ਵਜੇ ਤੇਰਾਂ ਤਰੀਕ ਨੂੰ ਤਿੰਨ ਵਜੇ ਮੀਟਿੰਗ ਹੋਣੀ ਹੈ, ਚੌਦਾਂ ਤਰੀਕ ਨੂੰ ਪੰਜ ਵਜੇ ਹੋਣੀ ਹੈ, ਮੈਂ ਉੱਥੇ ਹੋਣਾ, ਕਿਤੇ ਯਾਤਰਾ 'ਚ ਹੋਣਾ। ਤੁਸੀਂ ਐਂ ਕਰਿਆ ਕਰੋ, ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਟੀਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਆ, ਤੁਹਾਨੂੰ ਪਤਾ ਹੀ ਲੱਗ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ। ਹੁਣ ਵੀ ਮੈਂ ਤੁਹਾਨੂੰ ਦੱਸਦਾ, ਇਹਦੇ ਬਾਅਦ ਜਲੰਧਰ ਜਾਣਾ, ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ, ਚੈੱਕ ਕਰ ਲਿਓ ਰਾਤ ਨੂੰ, ਤੇ ਉਹਦੇ ਬਾਅਦ ਸਵੇਰੇ ਸਾਡੀ
ਬਾਦਲ ਸਾਹਿਬ, ਜਿਹੜੀ ਜਿਹੜੀ ਅਲਾਈਅੰਸ ਦੀ ਗੱਲ ਆ ਨਾ, ਇਹ ਕੋਈ ਇਹ ਨਹੀਂ ਇਕੱਲੀ ਹੈਗੀ। ਆਫ ਕੋਰਸ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਹੈਗੀ ਹੈ, it has come from Mister Amit Shah himself, right? ਪਹਿਲੀ ਵਾਰੀ ਉਹਨਾਂ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ, ਵੀ ਜੇ ਹਾਲੇ ਨਹੀਂ ਹੋਇਆ, ਉਸ ਤੋਂ ਬਾਅਦ ਇਹ ਗੱਲ ਚੱਲੀ ਹੈ। ਮਤਲਬ ਉਹ ਤਾਂ ਇਹ ਸਵਾਲ ਵਾਰ-ਵਾਰ ਆ ਰਿਹਾ।
ਯਾਰ, ਦੱਸਾਂ ਕੀ ਹੈ, ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਹੈ। ਜੈਨ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ, ਨਾ ਬੀਜੇਪੀ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ।
ਮੀਡੀਆ ਪੰਚਿੰਗ ਬੈਗ ਹੁੰਦਾ ਜੀ।
ਅਸੀਂ ਸੋਸ਼ਲ ਮੀਡੀਆ ਮੀਡੀਆ ਰੋਜ਼ ਹੁਣ ਇੰਨੇ ਵਜੇ, ਕੱਲ ਹੋਊਗੀ, ਪਰਸੋਂ ਹੋਊਗੀ, ਅੱਠ ਪੰਜ ਹੋਊਗੀ।
ਅੱਛਾ ਚਲੋ, in any case, let's put it let's put it differently, let's put it let's put it differently, sir.
ਹਾਂਜੀ, ਅਸੀਂ ਹ- ਅ- ਅਸੀਂ ਅਸੀਂ ਐਟ the moment ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ ਹਾਂ at the moment.
At the moment
ਮਤਲਬ ਹੈ ਸਾਡੀ ਅਲਾਈਅੰਸ ਬੀਐਸਪੀ ਨਾਲ ਸੀ, ਅਸੀਂ ਤਾਂ ਤੋੜੀ ਨਹੀਂ ਉਹਨਾਂ the.
you are not you are you are not ruling out.